ਨਾਮਦੇਵ ਵੀ ਬੱਚਿਆਂ ਨੂੰ ਪੜ੍ਹਾਉਂਦੇ ਹੁੰਦੇ ਸੀ। ਤੇ ਪਰ ਐਸਾ ਕੁਛ ਗੁਰੂ ਗ੍ਰੰਥ ਸਾਹਿਬ ਦੇ ਬਚਨ ਹਨ, ਜੇ ਕੋਈ ਸਤ ਕਰੇ ਸਤ ਸੀਜੈ, ਤਪ ਕਰ ਤਪ ਨਾ ਹੋਈ। ਜੇ ਕੋਈ ਨਾਮ ਲਏ ਬਦਨਾਮੀ, ਜਿਹੜਾ ਬੰਦਗੀ ਕਰੇ ਉਹਨੂੰ ਕੋਈ ਨਾ ਕੋਈ ਬਦਨਾਮੀ। ਇਹ ਜਿਹੇ ਲੱਛਣ ਭਾਵੇਂ ਘੜੀ ਕੁ ਲੱਗੇ, ਦੋ ਦਿਨ ਲੱਗੇ, ਮਹੀਨਾ ਲੱਗੇ, ਬਦਨਾਮੀ ਹੋਣੀ ਹੀ ਹੋਣੀ ਹੈ। ਕਿਉਂਕਿ ਬਾਣੀ ਵਿੱਚ ਲਿਖਿਆ ਅਟਲ ਨੇ ਬਚਨ ਗੁਰੂ ਜੀ ਦੇ। ਹੁਣ ਨਾਮਦੇਵ ਜੀ ਸੇਠ ਦਾ ਬੱਚਾ ਪੜ੍ਹਾਉਂਦੇ। ਅੱਜ ਸੇਠ ਨੇ ਗਲ ਵਿੱਚ ਕੈਂਠਾ, ਹੱਥਾਂ ਨੂੰ ਕੜੇ, ਛਾਪਾਂ ਪਾ ਕੇ ਉਹ ਮੁੰਡਾ ਸੱਤਾਂ ਕੁ ਸਾਲਾਂ ਦਾ ਭਗਤ ਜੀ ਕੋਲ ਘੱਲ ਦਿੱਤਾ ਵਿੱਦਿਆ ਪੜ੍ਹਨ। ਭਗਤ ਜੀ ਨੇ ਸਾਰੇ ਗਹਿਣੇ ਲਾਹ ਕੇ ਰੱਖ ਲਏ। ਉਹਨਾਂ ਦੇ ਘਰੋਂ ਬੀਬੀ ਸੀ, ਕਹਿੰਦੇ ਸੰਭਾਲੋ, ਸੇਠ ਜੀ ਦੇ ਅਕਲ ਨਹੀਂ ਹੈ, ਅਸੀਂ ਕੁਛ ਸੋਚੀਏ ਕਿ ਇਹ ਜੇ ਭਿਆਨਕ ਸਮਾਂ ਹੈ ਕਲਯੁਗ ਦਾ, ਨਿਆਣਾ ਹੈ, ਜੇ ਇਹਨੂੰ ਕੋਈ ਰਾਹ 'ਚ ਮਾਰ ਕੇ ਸੋਨਾ ਖੋਹ ਲਵੇ, ਦੱਸੋ ਕਿੱਡੀ ਮਾੜੀ ਗੱਲ। ਇਹ ਨਹੀਂ ਪਾਉਣਾ ਚਾਹੀਦਾ, ਵਿਖਾਉਣਾ ਹੀ ਨਹੀਂ ਚਾਹੀਦਾ ਲੋਕਾਂ ਨੂੰ। ਉਹ ਰੱਖ ਲਿਆ। ਹੁਣ ਕਾਕਾ ਗਿਆ ਘਰ। ਪਿਤਾ ਜੀ ਕਹਿੰਦੇ ਬੇਟਾ ਕੈਂਠਾ, ਕੜੇ, ਛਾਪਾਂ, ਉਹ ਉਹਦਾ ਪਿਤਾ ਜੀ ਭਗਤ ਜੀ ਨੇ ਸਾਰੀਆਂ ਲਾਹ ਲਈਆਂ। ਉਹਦੇ ਘਰੋਂ ਬੀਬੀ ਸੇਠਾਣੀ, ਉਹਨੇ ਮੰਨਣਾ? ਉਹ ਤਾਂ ਬੜੇ ਗਰੀਬ ਜਿਹੇ ਨੇ, ਕੱਪੜੇ ਧੋ ਕੇ ਗੁਜ਼ਾਰਾ ਕਰਦੇ ਨੇ, ਇੰਨਾ ਅੱਧ ਸਿਰ ਸੋਨਾ ਲਾਹ ਲਿਆ ਮੁੰਡੇ ਦਾ, ਮਰ ਜਾਣਾ। ਇਹ ਜਿਹਾ ਨਾਮਦੇਵ, ਇਹ ਜਿਹਾ ਸਾਰੇ ਸ਼ਹਿਰ 'ਚ ਨਿੰਦਿਆ ਹੋ ਰਹੀ ਹੈ। ਸਿਆਲ ਦੇ ਦਿਨ ਸੀ। ਹੁਣ ਅਗਲੇ ਦਿਨ ਸੇਠ ਜੀ ਆਪ ਕਾਕੇ ਨੂੰ ਲੈ ਕੇ ਆਏ। ਅਜੇ ਆਈ ਕਿਉਂ ਭਗਤ ਦੇ ਘਰੋਂ ਬੀਬੀ ਜੀ ਆ ਲਓ ਪੋਟਲੀ। ਸੇਠ ਜੀ ਤੁਸੀਂ ਆਪੇ ਹੀ ਦੱਸੋ ਵੀ ਨਾਲ ਕੋਈ ਪਹਿਰਿਆਂ ਵਾਲੇ ਸੀ, ਕੋਈ ਡਾਂਗਾਂ ਵਾਲੇ ਘੱਲੇ ਸੀ? ਨਿੱਕਾ ਜਿਹਾ ਸੱਤ ਸਾਲ ਦਾ, ਦੋ ਚਪੇੜਾਂ ਮਾਰ ਕੇ ਕੋਈ ਸੋਨਾ ਖੋਹ ਲੈਂਦਾ ਜੇ ਇਹਦਾ ਹੀ ਗਲ ਘੁੱਟ ਦਿੰਦਾ। ਤੁਸੀਂ ਕਹਿਣਾ ਸੀ ਭਗਤ ਜੀ ਕੋਲ ਪੜ੍ਹਨ ਘੱਲਿਆ, ਭਾ ਸਿਆਪਾ ਦੇਣਾ ਸੀ। ਸੋ ਕਿੱਡੀ ਮਾੜੀ ਗੱਲ ਹੋਈ। ਹੁਣ ਸੇਠ ਜੀ ਸੋਨਾ ਲੈ ਕੇ ਘਰ ਗਏ। ਇੱਕ ਨੇ ਸੁਣਿਆ ਸਾਰੇ ਸ਼ਹਿਰ ਵਿੱਚ ਧੰਨ ਭਗਤ ਜੀ, ਧੰਨ ਭਗਤ ਜੀ, ਬੜੇ ਇਮਾਨਦਾਰ, ਧੰਨ ਭਗਤ ਜੀ, ਧੰਨ ਭਗਤ ਜੀ ਹੋ ਰਹੀ। ਸ਼ਾਮ ਦਾ ਵਕਤ ਹੋਇਆ, ਸਾਰਾ ਦਿਨ ਧੰਨ ਧੰਨ ਹੁੰਦੀ ਰਹੀ। ਸਿਆਲ ਦੇ ਦਿਨ ਸੀ, ਅੱਗ ਬਲਦੀ ਸੀ, ਕੋਲ ਭਗਤ ਜੀ ਬੈਠੇ, ਮੂੰਹ ਸੀ ਨਾਮਦੇਵ ਜੀ ਦਾ ਚੜ੍ਹਦੇ। ਇਹ ਕਹਿੰਦਾ ਮਹਾਰਾਜ ਕੱਲ੍ਹ ਤਾਂ ਤੁਹਾਡੀ ਬੜੀ ਨਿੰਦਿਆ ਹੋ ਰਹੀ ਸੀ, ਅੱਜ ਬੜੀ ਸਿਫਤ ਹੋ ਰਹੀ ਹੈ। ਉਹਨਾਂ ਦੋ ਮੁੱਠਾਂ ਸੁਆਹ ਦੀਆਂ ਭਰੀਆਂ, ਇੱਕ ਪਹਾੜ ਵੱਲ ਇੱਕ ਦੱਖਣ ਵੱਲ ਚੜ੍ਹਦੇ ਮੂੰਹ ਕਰਕੇ ਬੈਠੇ ਸੀ। ਇਹਦਾ ਕੀ ਮਤਲਬ? ਇੱਕ ਕਹਿੰਦਾ ਕੱਲ੍ਹ ਵਾਲਿਆਂ ਦੇ ਸਿਰ 'ਚ, ਇੱਕ ਅੱਜ ਵਾਲਿਆਂ ਦੇ ਸਿਰ 'ਚ। ਆਉਂਦਾ ਨਾ ਬਾਣੀ, ਉਸਤਤ ਨਿੰਦਿਆ ਦੋ ਤਿਆਗੋ ਖੋਜੋ ਪਦ ਨਿਰਬਾਨਾ।